ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਆਪਾਂ ਪਹੁੰਚੇ ਹੈਗੇ ਸ਼ਹਿਰ gonna ਮੰਡੀ। ਤੁਹਾਡੇ ਵਾਸਤੇ ਫਿਗੋ ਗੱਡੀ ਲੈ ਕੇ ਆਂਦੀ ਹੈ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ ਬਾਈ ਜੀ। ਫਿਗੋ ਲਵਰ ਬਹੁਤ ਜ਼ਿਆਦਾ ਆ ਬਾਈ ਜੀ। ਤੇ ਗੱਡੀ ਦੇ ਵੀ ਟਾਇਰਾਂ ਤੇ ਮਰਾ ਦੀ ਕਰਾਂ ਨਿਗਾਹ, ਜਿਹੜੀ ਟਾਇਰਾਂ ਦੀ ਹਾਲਤ ਹੈਗੀ ਉਹ ਹੈਗੀ 70 ਤੋਂ 80 ਪੈਸੇ। ਤੇ ਪੰਜਾਬ ਦੀ ਤੁਹਾਨੂੰ ਐਨਓਸੀ ਮਿਲ ਜੂਗੀ। ਬਾਈ ਜਗਸੀਰ ਨਾਲ ਤੁਸੀਂ ਸੰਪਰਕ ਕਰਨਾਗਾ, ਸ਼ਹਿਰ gonna ਮੰਡੀ ਅਰਸ ਕਾਰ ਬਾਜ਼ਾਰ ਤੇ ਪਹੁੰਚਣਾਗਾ। ਜਿਹੜੀ ਗੱਡੀ ਦੀ ਹਾਲਤ ਹੈ ਉਹ ਸੋਹਣੀ ਆ ਬਾਈ ਜੀ, ਇਹਨੂੰ ਓਕੇ ਗੱਲਬਾਤ ਆ। ਰੇਟ ਵੀ ਤੁਹਾਨੂੰ ਜਾਇਜ਼ ਜਿਹਾ ਦਵਾ ਦਾਂਗੇ ਬਾਈ ਤੋਂ ਆਪਾਂ। ਠੀਕ ਹੈ ਜੀ, 2013 ਮਾਡਲ ਹੈ। ਰੰਗ ਪੇਂਟ ਦੀ ਕਿਵੇਂ ਆ ਬਾਈ ਜਗਸੀਰ?
ਜਮਾ ਓਰੀਜਨਲ ਹੈਗੀ।
ਸਾਰੀ ਓਰੀਜਨਲ ਆ ਜੀ?
ਓਰੀਜਨਲ ਆ, ਸ਼ੀਸ਼ੇ ਵਰਗੀ ਗੱਡੀ ਹੈ ਜਮਾ।
ਠੀਕ ਹੈ ਜੀ, ਨਵੀਂ ਸੀਸੇ ਵਰਗੀ ਗੱਡੀ ਆ। ਤੇ ਸੀਸੇ ਗੱਡੀ ਦੇ ਬਾਈ ਨਾਲ ਦੀ ਆ ਸਾਰੇ?
ਸਾਰਾ ਕੁਝ ਨਾਲ ਦਾ ਗੱਡੀ ਦੇ।
ਲੈ ਵੀ ਦਰਸ਼ਕ ਵੀਰੋ, ਸੀਸੇ ਸਾਰੇ ਨਾਲ ਦੇ ਆ। ਇਹ ਡੀਜ਼ਲ ਦੀ ਆ ਬਾਈ ਜੀ?
ਡੀਜ਼ਲ ਦੀ, ਡੀਜ਼ਲ ਦੀ।
ਇਹ ਵੀ ਡੀਜ਼ਲ ਦੀ ਗੱਡੀ ਆ। ਹਰਭੇਜ ਵੀਰੇ, ਅੰਦਰ ਬਾਹਰ ਮਰਾ ਦੀ ਕਿਰਨ ਨਿਗਾ। ਇਹਨੂੰ ਓਕੇ ਗੱਲਬਾਤ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਮੈਟ ਗੱਡੀ ਨੂੰ ਪੂਰੇ ਸੋਹਣੇ ਲੱਗੇ ਪਏ ਆ, ਸੀਟ ਕਵਰ ਪੂਰੇ ਵਧੀਆ, ਚਾਲ ਚਲਾਵੀ ਦੀ ਓਕੇ ਆ ਗੱਡੀ। ਸਰਵਿਸ ਵਗੈਰਾ ਹੋਈ ਵੀ ਆ ਬਾਈ?
ਸਰਵਿਸ ਹੋਈ ਆ।
ਸਰਵਿਸ ਹੋਈ ਵੀ ਆ, ਓਕੇ ਗੱਲਬਾਤ ਆ ਸਾਰੀ ਗੱਡੀ। ਤੇ ਰੇਟ ਵੀ ਬਾਈ ਜਗਸੀਰ ਜਾਇਜ਼ ਹੀ ਦੇਣਾ ਇਹ ਗੱਡੀ ਦਾ ਆਪਾਂ। ਮਾੜਾ ਜਿਹਾ ਇੰਜਨ ਖੋਲ ਦੇ, ਇੰਜਨ ਤੇ ਮਰਵਾ ਦਈਏ ਨਿਗਾਹ। ਉਧਰ ਖੋਲਿਓ ਜੀ ਮਾੜਾ ਜਿਹਾ। ਲੈ ਵੀ ਗੁਰਭੇਜ, ਘੁੰਮ ਕੇ ਮਰਾ ਦੀ ਕਰਨ ਨਿਗਾਹ। ਇਹਨੂੰ ਓਕੇ ਗੱਲਬਾਤ ਆ, ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। 2013 ਮਾਡਲ ਆ ਬਾਈ ਜੀ ਇਹ? 2013 ਮਾਡਲ ਆ, ਰੰਗ ਪੇਂਟ ਦੀ ਓਰੀਜਨਲ ਆ, ਸਾਰੇ ਸੀਸੇ ਨਾਲ ਦੇ ਆ ਗੱਡੀ ਦੇ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਇਹਨੂੰ ਓਕੇ ਗੱਲਬਾਤ ਆ, ਚਾਲ ਚਲਾਵਾ ਪੂਰਾ ਵਧੀਆ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ। ਇੰਜਨ ਗੇਅਰ ਬਿਲਕੁਲ ਓਕੇ ਆ, ਤੁਸੀਂ ਕੁਝ ਵੀ ਨਹੀਂ ਕਰਵਾਉਣਾ। ਇੰਜਨ ਤੇ ਮਾਰ ਲਓ ਨਿਗਾਹ, ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਰੇਟ ਵੀ ਆਪਾਂ ਤੁਹਾਨੂੰ ਬਾਈ ਜਗਸੀਰ ਤੋਂ ਜਾਇਜ਼ ਜਿਹਾ ਦਵਾ ਦਾਂਗੇ। ਕੀ ਡਿਮਾਂਡ ਆ ਤੇ ਕਿੰਨੇ ਦੀ ਬਾਈ ਛੱਡਣੀ ਆ ਲਾਸਟ ਇਹ?
1,80,000 ਰੁਪਈਆ ਮੰਗਦੇ ਆ।
ਜਿਹੜੀ ਡਿਮਾਂਡ ਆਪਣੀ?
ਹਾਂ, 1,65,000 ਰੁਪਏ ਦੀ ਗੱਡੀ ਦੇ
ਨੈਟ ਜਮਾ ਲਾਸਟ?
ਹਾਂ।
ਲਓ ਵੀ ਦਰਸ਼ਕ ਵੀਰੋ, 1,80,000 ਰੁਪਈਆ ਬਾਈ ਦੀ ਡਿਮਾਂਡ ਹੈ। ਜਿਹੜੀ ਗੱਡੀ ਛੱਡਣੀ ਹੈ ਉਹ 1,65,000 ਰੁਪਏ ਦੀ ਨੈਟ ਤੁਹਾਨੂੰ ਇਹ ਗੱਡੀ ਮਿਲ ਜੂਗੀ। ਦੇਖੋ, 2013 ਮਾਡਲ ਹੈ, ਸਾਰੀ ਗੱਡੀ ਓਰੀਜਨਲ ਹੈ, ਸੀਸੇ ਸਾਰੇ ਨਾਲ ਦੇ ਆ, ਰੰਗ ਪੇਂਟ ਦੀ ਓਕੇ ਆ, ਸੋਹਣੀ ਸਾਫ ਸੁਥਰੀ ਗੱਡੀ ਹੈ। ਪੇਜ ਨੂੰ ਕਰ ਲਿਓ ਫੋਲੋ Punjab Toor ਨੂੰ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਸਪੋਰਟ ਕਰੋ ਮੇਰਾ ਵੀਰ, ਤੇ ਪੇਜ ਨੂੰ ਕਰ ਲਿਓ ਫੋਲੋ ਤੇ ਸੰਪਰਕ ਮੇਰਾ ਵੀਰ ਉਹੀ ਕਰਿਓ ਜਿਨ੍ਹਾਂ ਨੇ ਗੱਡੀ ਖਰੀਦਣੀ ਹੈ। ਧੰਨਵਾਦ।